ਅੱਜ ਆਪਾਂ ਬਣਾਉਣੇ ਆ ਮੋਜੇ, ਜਿਹਨੂੰ ਕਿ ਦੇਖੋ ਜਰਾਬਾਂ ਵੀ ਕਹਿ ਦਿੰਦੇ ਆ। ਤੇ ਇਹ ਸਰਦੀ ਜਦੋਂ ਆਪਣੀ ਆ ਜਾਂਦੀ ਹੈ ਤੇ ਉਹਦੀ ਨਾਲ ਦੀ ਨਾਲ ਆਪਣੇ ਇਹ ਮੋਜੇ ਜ਼ਿਆਦਾ ਆ ਜਾਂਦੇ ਆ, ਕਿਉਂਕਿ ਇਹ ਇੱਕ ਅੱਧਾ ਜੋੜਾ ਨਹੀਂ, ਲਗਭਗ ਇਹ ਅੱਠ ਨੌ ਜੋੜੇ ਆਪਾਂ ਨੂੰ ਰੱਖਣੇ ਪੈਂਦੇ ਆ, ਕਿਉਂਕਿ ਕੰਮਕਾਰ 'ਚ ਦੇਖੋ ਜਰਾਬਾਂ ਜਿਹੜੀਆਂ ਛੇਤੀ ਭਿੱਜ ਜਾਂਦੀਆਂ ਨੇ। ਤੇ ਜਿਹੜੀ ਰੈਡੀਮੇਡ ਆਪਾਂ ਜਰਾਬ ਲੈਂਦੇ ਹਾਂ ਉਹ ਨਿੱਘੀ ਵੀ ਨਹੀਂ ਹੁੰਦੀ, ਯਾਨੀ ਕਿ ਠੰਡੀਆਂ ਜਿਹੀਆਂ ਹੁੰਦੀਆਂ ਨੇ। ਪਰ ਜੇ ਆਪਾਂ ਘਰ ਵਿੱਚ ਆਪਾਂ ਗਰਮ ਕੱਪੜੇ ਦੀਆਂ ਜਰਾਬਾਂ ਇਸੇ ਤਰੀਕੇ ਨਾਲ ਡਿਜ਼ਾਈਨਦਾਰ ਬਣਾਈਏ ਤਾਂ ਬਹੁਤ ਸੋਹਣੀਆਂ ਲੱਗਦੀਆਂ। ਕਿਵੇਂ ਬਣਦੀਆਂ ਨੇ, ਆਜੋ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਲੈਣਾ ਸਾਫ਼। ਇਹ ਤੁਸੀਂ ਜਿਹੜਾ ਤੁਹਾਡੇ ਕੋਲੇ ਫਾਲਤੂ ਕੱਪੜਾ ਹੁੰਦਾ ਨਾ, ਉਹਦੀਆਂ ਤੁਸੀਂ ਬਣਾ ਸਕਦੇ ਹੋਗੇ। ਇਹਨੂੰ ਆਪਾਂ ਪਹਿਲਾਂ ਮੋੜ ਲਿਆ, ਯਾਨੀ ਕਿ ਦੂਰੀ ਤੈਅ ਕਰ ਲਈ, ਕੱਪੜੇ ਨੂੰ ਡਬਲ ਕਰ ਲਿਆ, ਫੋਲਡ ਆਪਾਂ ਨੇ। ਫੋਲਡ ਜਦੋਂ ਕੱਪੜਾ ਹੋ ਗਿਆ, ਇਹ ਆਪਾਂ ਨੇ ਲੈਣਾ ਗਾ ਕੱਪੜਾ ਸਾਢੇ ਦਸ ਇੰਚ ਆਪਾਂ ਨੇ ਲੈਣਾ ਪੂਰਾ, ਇਹ ਸਾਢੇ ਦਸ ਇੰਚ ਹੀ ਆ ਕੱਪੜਾ ਇਸ ਤਰੀਕੇ ਨਾਲ। ਤੇ ਜਿਹੜੀ ਇਸ ਤਰ੍ਹਾਂ ਚੌੜਾਈ ਲੈਣੀ ਆ, ਇਹ ਆਪਾਂ ਨੇ ਲੈਣੀ ਹੈਗੀ ਸਾਢੇ ਪੰਜ ਇੰਚ, ਸਾਢੇ ਦਸ ਇੰਚ ਲੰਬਾਈ, ਸਾਢੇ ਪੰਜ ਇੰਚ ਚੌੜਾਈ। ਇਸ ਤਰੀਕੇ ਨਾਲ ਆਪਾਂ ਜਿਹੜਾ ਪੀਸ ਇੱਕ ਕੱਟ ਲਾਂਗੇ। ਇਹ ਪੀਸ ਆਪਾਂ ਨੇ ਘੱਟੋ ਘੱਟ ਚਾਰ ਕੱਟਣੇ ਆਗੇ। ਇਹ ਆਪਾਂ ਨੇ ਇੱਕ ਪੀਸ ਪਹਿਲਾ ਪੀਸ ਕੱਟ ਲਿਆ, ਉਸ ਤੋਂ ਬਾਅਦ ਇਹ ਆਪਾਂ ਦੂਜਾ ਪੀਸ ਕੱਟਾਂਗੇ। ਬਹੁਤ ਸੌਖੇ ਤਰੀਕੇ ਨਾਲ ਜਰਾਬਾਂ ਬਣ ਜਾਂਦੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਲਓ ਜੀ, ਹੁਣ ਪੀਸ ਜਿਹੜੇ ਆਪਾਂ ਕੱਟੀ ਜਾਂਦੇ ਆ, ਬਹੁਤ ਸੋਹਣੀ ਡਿਜ਼ਾਈਨਦਾਰ ਇਹ ਜਰਾਬ ਆਪਣੀ ਬਣੂਗੀ। ਜਦੋਂ ਚਾਰ ਪੀਸ ਆਪਾਂ ਨੇ ਕੱਟ ਲਏ, ਸਾਰੇ ਅਲੱਗ-ਅਲੱਗ ਕਰਤੇ ਆਪਾਂ ਨੇ ਪੀਸ। ਕੱਪੜਾ ਇਹ ਗਰਮ ਆ, ਬਿਲਕੁਲ ਡਿਜ਼ਾਈਨਦਾਰ ਕੱਪੜਾ, ਦੇਖੋ ਬਹੁਤ ਸੋਹਣਾ ਪੂਰਾ ਗਰਮ ਕੱਪੜਾ ਇਹ। ਇਹਨੂੰ ਪਹਿਲਾਂ ਇੱਕ ਤਾਂ ਇਹਨੂੰ ਆਪਾਂ ਮੋੜ ਲਿਆ, ਯਾਨੀ ਕਿ ਇਹ ਵੀ ਫੋਲਡ ਕੀਤਾ ਹੋਇਆ ਕੱਪੜਾ ਗਾ ਡਬਲ। ਇਹਨੂੰ ਪਹਿਲਾਂ ਉੱਪਰੋਂ ਆਪਾਂ ਨਾ ਥੋੜ੍ਹਾ ਜਿਹਾ ਛਾਂਟ ਦਾਂਗੇ, ਥੋੜ੍ਹੀ ਜਿਹੀ ਗੋਲਾਈ ਪਾਉਣੀ ਆ, ਅੱਧੇ ਕੁ ਇੰਚ ਦੀ, ਜ਼ਿਆਦਾ ਨਹੀਂ। ਇਸ ਤਰੀਕੇ ਨਾਲ ਪਾ ਦਾਂਗੇ। ਇਹ ਮੂਹਰਲੀ ਸਾਈਡ ਗੋਲਾਈ ਜਿਹੜੀ ਆਪਣੀ ਹੋਊਗੀ, ਇਸ ਤਰੀਕੇ ਨਾਲ ਗੋਲਾਈ ਪਾਈ ਹੈਗੀ। ਹੁਣ ਬੈਕ ਸਾਈਡ ਜਿੱਥੇ ਅੱਡੀ ਹੁੰਦੀ ਹੈ ਨਾ, ਉੱਥੋਂ ਆਪਾਂ ਅੱਧੇ ਇੰਚ ਤੋਂ ਘੱਟ ਥੋੜ੍ਹੀ ਜਿਹੀ ਗੋਲਾਈ ਪਾਉਣੀ ਆ ਬਸ, ਇਸ ਤਰੀਕੇ ਨਾਲ ਅੱਧੇ ਇੰਚ ਤੋਂ ਘੱਟ ਪਾਈ ਆਪਾਂ ਨੇ। ਹੁਣ ਜਿਹੜਾ ਦੂਜਾ ਪੀਸ ਆ, ਡਬਲ ਦੋ ਤਹਾਂ ਇਹਦੀਆਂ ਨੇ, ਡਬਲ ਹੀ ਇਹਦੀਆਂ ਨੇ, ਜਿਹੜਾ ਆਪਾਂ ਹੁਣ ਧਰਿਆ ਨੀਚੇ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਕੱਟ ਲਾਂਗੇ। ਉੱਪਰੋਂ ਵੀ ਕੱਟਤਾ, ਨੀਚੋਂ ਅੱਡੀ ਕੋਲੋਂ ਜਿੱਥੇ ਆਪਣੀ ਜਰਾਬ ਦੀ ਅੱਡੀ ਉੱਥੋਂ ਵੀ ਆਪਾਂ ਨੇ ਕੱਟਤਾ। ਇਸ ਤਰੀਕੇ ਨਾਲ ਇਹ ਦੋਨੇ ਪੀਸ ਆਪਾਂ ਨੇ ਡਬਲ ਡਬਲ ਸਮਝ ਲਓ ਕੱਪੜਾ ਲੈ ਲਿਆ। ਤੇ ਹੁਣ ਆਪਾਂ ਇੱਥੇ ਚਾਰ ਇੰਚ ਦਾ ਨਿਸ਼ਾਨ ਲਾਵਾਂਗੇ। ਚਾਰ ਇੰਚ ਦਾ ਨਿਸ਼ਾਨ ਲਾਇਆ ਉੱਪਰਲੀ ਸਾਈਡ ਤੇ ਇਹਦਾ ਸੈਂਟਰ ਕਰਾਂਗੇ। ਸੈਂਟਰ ਕਰਕੇ ਸਿੱਧਾ ਨਿਸ਼ਾਨ ਲਾਉਣਾ ਆਪਾਂ ਨੇ। ਸਿੱਧਾ ਨਿਸ਼ਾਨ ਲਾ ਲਿਆ। ਦੂਜੇ ਜਿਹੜਾ ਦੂਜਾ ਪੀਸ ਆ, ਉਸ ਤੇ ਵੀ ਉਸੇ ਤਰੀਕੇ ਨਾਲ ਹੀ ਆਪਾਂ ਨੇ ਚਾਰ ਇੰਚ ਦਾ ਨਿਸ਼ਾਨ ਲਾਉਣਾ। ਇਹ ਨਾ ਸਮਝ ਲਓ ਉੱਪਰਲੀ ਸਾਈਡ ਆ ਗਿਆ, ਉਂਗਲਾਂ ਕੰਨੀ ਆ ਗਿਆ, ਆਪਣੇ ਪੈਰ ਦੀਆਂ ਉਂਗਲਾਂ ਕੰਨੀ। ਤੇ ਇਸ ਤਰੀਕੇ ਨਾਲ ਆਪਾਂ ਜਿਹੜਾ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੇ ਸਿਲਾਈ ਕਰਨੀ ਆ, ਬਸ ਇੰਨੀ ਜਗ੍ਹਾ ਤੇ ਸਿਲਾਈ ਕਰਨੀ ਆ ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਗਾ।
ਸਿਲਾਈ ਆਪਣੀ ਹੋ ਗਈ, ਦੇਖੋ ਦੋਨੇ ਸਾਈਡ ਆਪਾਂ ਨੇ ਸਿਲਾਈ ਕਰ ਲਈ। ਜਿੱਥੇ ਜਿੱਥੇ ਨਿਸ਼ਾਨ ਲਾਇਆ ਸੀ ਉੱਥੇ ਹੀ ਆਪਾਂ ਨੇ ਸਿਲਾਈ ਕਰੀ ਆ। ਚਾਰ ਇੰਚ ਤੇ ਆਪਾਂ ਨੇ ਨਿਸ਼ਾਨ ਲਾਇਆ ਸੀ। ਉਸ ਤੋਂ ਬਾਅਦ ਇੱਧਰਲਾ ਪਾਸਾ ਆ ਗਿਆ ਦੇਖੋ ਅੱਡੀ ਵਾਲਾ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਵੀ ਜਿੱਦਾਂ ਜਿਹੜੀ ਆਪਾਂ ਸਿਲਾਈ ਲਾਈ ਆ, ਇਸ ਤਰੀਕੇ ਨਾਲ ਹੋ ਗਈ ਦੇਖੋ ਇਹ। ਹੁਣ ਜਿਹੜੀ ਅੱਡੀ ਵਾਲੀ ਸਾਈਡ ਆ, ਇਹ ਵੀ ਆਪਾਂ ਇਸ ਤਰੀਕੇ ਨਾਲ ਜਾਣੀ ਕਿ ਸਿਲਾਈ ਲਾਵਾਂਗੇ, ਜਿਵੇਂ ਕਿ ਇਹਦੀ ਕਟਾਈ ਕਰੀ ਹੋਈ ਆ ਉੱਦਾਂ ਹੀ ਆਪਾਂ ਨੇ ਸਿਲਾਈ ਲਾਉਣੀ ਹੈਗੀ। ਦੋਨੇ ਪੱਲਿਆਂ ਤੇ ਆਪਾਂ ਜਿਹੜੀ ਸਿਲਾਈ ਲਾਉਣੀ ਹੈਗੀ। ਹੁਣ ਸਿਲਾਈ ਆਪਣੀ ਦੇਖੋ ਲੱਗ ਚੁੱਕੀ ਆ, ਉਸ ਤਰੀਕੇ ਨਾਲ ਹੀ ਆਪਾਂ ਨੇ ਲਾਈ ਆ। ਹੁਣ ਜਦੋਂ ਸਿਲਾਈ ਲੱਗ ਗਈ ਆਪਣੀ ਦੋਨੇ ਪੀਸਾਂ ਤੇ, ਤੁਸੀਂ ਡਬਲ ਸਿਲਾਈ ਵੀ ਲਾ ਸਕਦੇ ਹੋ ਵੀ ਜ਼ਿਆਦਾ ਮਜ਼ਬੂਤੀ ਹੋ ਜੂ ਜਰਾਬ ਦੀ ਆਪਣੀ ਦੀ, ਮੋਜੇ ਦੀ। ਹੁਣ ਆਪਾਂ ਇਹਨੂੰ ਪਲਟਾਉਣੇ ਆ, ਪਲਟਾ ਕੇ ਜਾਣੀ ਕਿ ਇਹਨੂੰ ਜਾਣੀ ਕਿ ਅੱਧਾ ਹਿੱਸਾ ਕਰ ਲੈਂਦੇ ਹਾਂ, ਅੱਧਾ ਹਿੱਸਾ ਆਪਾਂ ਪਲਟਾ ਦਿੰਦੇ ਹਾਂ, ਫੋਲਡ ਕਰ ਲੈਂਦੇ ਹਾਂ ਜਾਣੀ ਕਿ ਇਸ ਤਰੀਕੇ ਨਾਲ ਜਿਹੜੀ ਦੇਖੋ ਜਰਾਬ ਇਹ ਬਣ ਜੂਗੀ। ਹੁਣ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਪਹਿਲਾਂ ਦੇਖੋ ਕੈਮਰਾ ਲੱਗਿਆ ਨਹੀਂ ਸੀ ਸਮਾਰ ਕੇ। ਲਓ ਜੀ, ਇਹਨੂੰ ਫੋਲਡ ਕਰ ਲਿਆ, ਇੱਦਾਂ ਆਪਣਾ ਦੇਖੋ ਜਿਹੜਾ ਮੋਜਾ ਬਣ ਜੂਗਾ। ਇਹ ਹੁਣ ਉੱਪਰਲਾ ਸਾਈਡ ਹਿੱਸਾ ਹੋ ਗਿਆ, ਜਾਣੀ ਕਿ ਉੱਪਰਲੀ ਸਾਈਡ ਆ ਇਹ। ਦੂਜਾ ਪੀਸ ਵੀ ਉਸੇ ਤਰੀਕੇ ਨਾਲ ਹੀ ਆਪਾਂ ਨੇ ਸੈੱਟ ਕਰਨਾ ਹੈਗਾ। ਬਹੁਤ ਸੋਹਣੇ ਮੋਜੇ ਬਣਨਗੇ, ਬਹੁਤ ਜ਼ਿਆਦਾ ਤੇ ਲੰਬਾ ਟਾਈਮ ਚੱਲਣਗੇ ਇਹ। ਇਹ ਪੀਸ ਹੈਗੇ ਆ ਦੋ ਜਿਹੜੇ ਆਪਾਂ ਨੇ ਬਾਅਦ ਚ ਕੱਟੇ ਸੀ, ਇੱਕ ਪੀਸ ਤਾਂ ਇਹ ਆ, ਇੱਕ ਹਜੇ ਪਰਾਂ ਪਿਆ ਗਾ। ਇਹਨੂੰ ਆਪਾਂ ਇਹਦੇ ਉੱਪਰ ਧਰਨਾ, ਉੱਪਰ ਧਰ ਕੇ ਇਸ ਤਰੀਕੇ ਨਾਲ ਹੀ ਸਿਲਾਈ ਲਾਉਣੀ ਆ। ਪੈਰ ਪੈਰ ਦੀ ਸਿਲਾਈ ਆਪਾਂ ਲਾਵਾਂਗੇ। ਦੋਨੇ ਪੀਸਾਂ ਤੇ ਆਪਾਂ ਨੇ ਸਿਲਾਈ ਲਾਤੀ ਦੇਖੋ। ਤੇ ਹੁਣ ਜਿਹੜਾ ਸਾਈਡ ਤੇ ਕੱਪੜਾ ਨਾ, ਸੈਂਟਰ ਸਾਈਡ ਤੇ ਕੱਪੜਾ ਆਪਣਾ ਵੱਧਦਾ ਗਾ, ਇਹਨੂੰ ਆਪਾਂ ਕੱਟ ਦਾਂਗੇ, ਕਿਉਂਕਿ ਦੇਖੋ ਇਹ ਆਪਾਂ ਹੁਣ ਜਿਵੇਂ ਕਿ ਉੱਪਰਲਾ ਪੱਲਾ ਉਹਦੇ ਹਿਸਾਬ ਨਾਲ ਆਪਾਂ ਨੇ ਸਿਲਾਈ ਲਾਈ ਹੈਗੀ। ਤੇ ਹੁਣ ਜਿਹੜਾ ਉੱਪਰ ਨੀਚੇ ਥੋੜ੍ਹਾ ਥੋੜ੍ਹਾ ਕੱਪੜਾ ਵੱਧਦਾ ਗਾ, ਉਹਨੂੰ ਆਪਾਂ ਕੱਟ ਕਰਨਾ ਗਾ, ਕਿਉਂਕਿ ਦਬਾਅ ਤੋਂ ਇਹ ਤੋਂ ਕੁਛ ਨਹੀਂ ਕਰਾਉਣਾ ਆਪਾਂ ਨੇ। ਆਪਾਂ ਨੂੰ ਅੱਧਾ ਇੰਚ ਦਬਾਅ ਬਹੁਤ ਹੈਗਾ, ਇਹ 'ਤੇ ਓਵਰਲਾਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਸ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਛੱਡ ਸਕਦੇ ਹਾਂ, ਕਿਉਂਕਿ ਇਹ ਕੱਪੜੇ ਦੇ ਵਿੱਚੋਂ ਧਾਗੇ ਨਹੀਂ ਨਿਕਲਦੇ ਹੈਗੇ। ਇਸੇ ਤਰੀਕੇ ਨਾਲ ਆਪਾਂ ਜਿਹੜੇ ਮੋਜੇ ਘਰ ਵਿੱਚ ਤਿਆਰ ਕਰ ਸਕਦੇ ਹਾਂ, ਡਿਜ਼ਾਈਨਦਾਰ ਵੀ ਬਹੁਤ ਸੋਹਣੇ ਤਿਆਰ ਕਰ ਸਕਦੇ ਹਾਂ। ਇਹ ਵੀ ਆਪਾਂ ਡਿਜ਼ਾਈਨਦਾਰ ਹੀ ਬਣਾਵਾਂਗੇ, ਬਹੁਤ ਸੋਹਣਾ ਲੱਗੂ। ਅਤੇ ਇੱਕ ਤਾਂ ਕੱਪੜਾ ਦੇਖੋ ਬਹੁਤ ਸੋਹਣਾ ਗਾ ਇਹ, ਅਤੇ ਨੰਬਰ ਦੋ ਜਦੋਂ ਆਪਾਂ ਉੱਪਰ ਥੋੜ੍ਹਾ ਜਿਹਾ ਇਹਦੇ ਡਿਜ਼ਾਈਨ ਜਿਹਾ ਕਰਤਾ ਨਾ, ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ। ਬੱਚਿਆਂ ਦੇ ਵੀ ਇਸੇ ਤਰ੍ਹਾਂ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ ਅਤੇ ਆਪਦੇ ਵੀ ਇਸੇ ਤਰੀਕੇ ਨਾਲ ਘਰ ਦੇ ਵਿੱਚ ਆਪਾਂ ਤਿਆਰ ਇਹਨਾਂ ਨੂੰ ਕਰ ਸਕਦੇ ਹਾਂ, ਕਿਉਂਕਿ ਜਦੋਂ ਨਾ ਸਰਦੀ ਦਾ ਮੌਸਮ ਹੁੰਦਾ, ਮੀਂਹ ਜੇ ਪੈਣ ਲੱਗ ਜਾਂਦੇ ਆ, ਉਦੋਂ ਫਿਰ ਝੜ ਹੋ ਜਾਂਦਾ, ਤਾਂ ਫਿਰ ਉਦੋਂ ਜਰਾਬਾਂ ਬਹੁਤ ਜ਼ਿਆਦਾ ਚਾਹੀਦੀਆਂ ਹੁੰਦੀਆਂ ਹੈਗੀਆਂ। ਥੋੜ੍ਹੇ ਟਾਈਮ ਬਾਅਦ ਹੀ ਦੇਖੋ ਭਿੱਜ ਜਾਂਦੀਆਂ ਨੇ। ਤਾਂ ਇੱਦਾਂ ਹੀ ਆਪਾਂ ਘਰ ਵਿੱਚ ਪੰਜ ਛੇ ਜੋੜੇ ਤਿਆਰ ਕਰਕੇ ਰੱਖ ਲਈਏ, ਤਾਂ ਜਿਹੜੀ ਆਪਾਂ ਨੂੰ ਇਹ ਸਰਦੀ ਦੇ ਵਿੱਚ ਜਰਾਬਾਂ ਦੀ ਘਾਟ ਨਾ ਪਵੇ।
ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾ ਦਿੰਨੇ ਆ। ਨਾਲੇ ਤਾਂ ਦੇਖੋ ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਉਹ ਕੰਮ ਆ ਜਾਂਦਾ ਤੇ ਨਾਲੇ ਆਪਣੀ ਜਿਹੜੀ ਜ਼ਰੂਰਤ ਹੁੰਦੀ ਆ ਉਹ ਵੀ ਪੂਰੀ ਹੋ ਜਾਂਦੀ ਹੈਗੀ। ਲਓ ਜੀ, ਹੁਣ ਜਿਹੜੇ ਮੋਜੇ ਆ ਬਣ ਕੇ ਤਿਆਰ ਆ, ਜਰਾਬਾਂ ਜਿਹੜੀਆਂ ਬਿਲਕੁਲ ਬਣ ਕੇ ਤਿਆਰ ਆ, ਬਹੁਤ ਸੋਹਣੀ ਦੇਖੋ ਜਰਾਬ ਬਣੀ ਹੈਗੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਸਿੱਧੀ ਕਰ ਦਾਂਗੇ। ਬਿਲਕੁਲ ਥੋੜ੍ਹੇ ਟਾਈਮ ਵਿੱਚ, ਸਿਰਫ ਇਹਨੂੰ ਪੰਦਰਾਂ ਕੁ ਮਿੰਟ ਲੱਗਿਆ। ਪੰਦਰਾਂ ਮਿੰਟਾਂ ਦੇ ਵਿੱਚ ਦੇਖੋ ਜਿਹੜਾ ਇਹ ਜੋੜਾ ਗਾ ਜਰਾਬਾਂ ਦਾ ਬਣ ਕੇ ਤਿਆਰ ਹੋਇਆ ਗਾ। ਇਹਨੂੰ ਵੀ ਉੱਦਾਂ ਹੀ ਆਪਾਂ ਸਿੱਧੀ ਕਰ ਦਿੰਨੇ ਆ। ਪੈਰ ਦੇ ਵਿੱਚ ਪਾਉਣ ਨੂੰ ਵੀ ਬਹੁਤ ਸੌਖੀ ਆ ਇਹ, ਕਿਉਂਕਿ ਇਹ ਜਿਵੇਂ ਕਿ ਆਪਣੇ ਬੂਟ ਹੁੰਦਾ ਉਸੇ ਤਰੀਕੇ ਨਾਲ ਹੀ ਪੈ ਜਾਂਦੀ ਹੈਗੀ। ਲਓ ਜੀ, ਹੁਣ ਜਿਹੜੀਆਂ ਜਰਾਬਾਂ ਆਪਣੀਆਂ ਬਣ ਕੇ ਤਿਆਰ ਆ, ਬਹੁਤ ਸੋਹਣਾ ਪੀਸ ਬਣਿਆ ਗਾ। ਹੁਣ ਆਪਾਂ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ ਵੀ ਕਿੱਦਾਂ ਦੀ ਇਹ ਪੈਰ 'ਚ ਪਾਏ ਤੋਂ ਲੱਗਦੀ ਆ। ਹੁਣ ਆਪਣੇ ਕੋਲੇ ਥੋੜ੍ਹੇ ਜਿਹੇ ਪਏ ਸੀ ਸਟੋਨ ਜੇ, ਇਹ ਵੀ ਆਪਾਂ ਲਾ ਦਾਂਗੇ ਇਹਨਾਂ ਦੇ ਉੱਪਰ, ਤੇ ਫਿਰ ਦੇਖਿਓ ਤੁਸੀਂ ਹੋਰ ਵੀ ਜ਼ਿਆਦਾ ਇਹ ਸੋਹਣਾ ਲੱਗੂਗਾ। ਛੋਟੇ ਛੋਟੇ ਮੋਤੀ ਜਿਹੇ ਨਗਾਂ ਵਾਲੇ, ਤੇ ਇਹਨੂੰ ਆਪਾਂ ਇਹਦੇ ਉੱਪਰ ਲਾ ਦਾਂਗੇ ਇੱਦਾਂ। ਇਸ ਤਰੀਕੇ ਨਾਲ ਲਾਵਾਂਗੇ, ਦੋ ਦੋ ਲਾਵਾਂਗੇ ਆਪਾਂ। ਤੁਸੀਂ ਹੋਰ ਵੀ ਡਿਜ਼ਾਈਨ ਇਹ 'ਤੇ ਕੋਈ ਮਰਜ਼ੀ ਕਰ ਸਕਦੇ ਹੋਗੇ। ਇੱਕ ਵਾਰੀ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ, ਫਿਰ ਉਸ ਤੋਂ ਬਾਅਦ ਆਪਾਂ ਇਹਦਾ ਪੱਕਾ ਕੰਮ ਕਰ ਦਾਂਗੇ, ਤਾਂ ਜਾਣੀ ਕਿ ਇਹ ਫਿਰ ਉਤਰਨ ਨਾ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਲਾਵਾਂਗੇ ਫਿਰ। ਲਓ ਜੀ, ਆਪਣੀਆਂ ਜਿਹੜੀਆਂ ਜਰਾਬਾਂ ਬਣ ਕੇ ਤਿਆਰ ਆ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਵਧੀਆ ਲੱਗੀਆਂ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਓ ਜੀ, ਹੁਣ ਆਪਾਂ ਨੇ ਇਹ ਪੈਰਾਂ ਦੇ ਵਿੱਚ ਪਾ ਲਈ। ਪੈਰ ਦੇ ਵਿੱਚ ਪਾਏ ਤੋਂ ਹੋਰ ਵੀ ਵੱਧ ਸੋਹਣੀ ਲੱਗਦੀ ਹੈਗੀ, ਕਿਉਂਕਿ ਉਹ ਦੇਖੋ ਆਪਾਂ ਬਣਾ ਕੇ ਊਂ ਦਿਖਾਈਆਂ ਤੀ, ਇਹ ਆਪਾਂ ਨੇ ਪਾ ਕੇ ਵੀ ਦਿਖਾਈਆਂ ਨੇ ਤੁਹਾਨੂੰ ਪੈਰਾਂ ਦੇ ਵਿੱਚ ਵੀ ਕਿੱਦਾਂ ਦੀਆਂ ਇਹ ਲੱਗਦੀਆਂ ਨੇ ਪਾਈਆਂ ਹੋਈਆਂ। ਦੇਖੋ ਬਹੁਤ ਸੋਹਣਾ ਪੀਸ ਲੱਗ ਰਿਹਾ, ਮੈਨੂੰ ਤਾਂ ਦੇਖੋ ਬਹੁਤ ਵਧੀਆ ਲੱਗ ਰਿਹਾ। ਬਾਕੀ ਦੇਖੋ ਤੁਸੀਂ ਨੇ ਦੱਸਣਾਗਾ ਕਮੈਂਟ ਕਰਕੇ ਵੀ ਕਿੱਦਾਂ ਦਾ ਤੁਹਾਨੂੰ ਲੱਗਿਆ ਇਹ ਪੀਸ। ਇਸੇ ਤਰੀਕੇ ਨਾਲ ਦੇਖੋ ਆਪਾਂ ਜਰਾਬਾਂ ਜਿਹੜੀਆਂ ਮੋਜੇ ਘਰ ਵਿੱਚ ਤਿਆਰ ਕਰ ਸਕਦੇ ਹਾਂ, ਤੇ ਹੋਰ ਵੀ ਆਪਾਂ ਦਿਖਾਵਾਂਗੇ ਡਿਜ਼ਾਈਨ ਪਾ ਕੇ, ਹੋਰ ਵੀ ਆਪਾਂ ਜਰਾਬਾਂ ਮੋਜੇ ਬਣਾਵਾਂਗੇ ਸੋਹਣੇ ਸੋਹਣੇ ਡਿਜ਼ਾਈਨ ਪਾ ਕੇ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਵੀਡੀਓ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਕਿਉਂਕਿ ਦੇਖੋ ਇਹ ਮਿਹਨਤ ਵਾਲੀ ਚੀਜ਼ ਹੁੰਦੀ ਹੈ, ਮਿਹਨਤ ਤਾਂ ਦੇਖੋ ਹੁੰਦੀ ਹੋਈ ਹੈ, ਕੋਈ ਵੀ ਕੰਮ ਆਪਾਂ ਕਰਦੇ ਹਾਂ ਮਿਹਨਤ ਜ਼ਰੂਰ ਲੱਗਦੀ ਆ, ਇਸ ਕਰਕੇ ਕਮੈਂਟ ਜ਼ਰੂਰ ਕਰਿਓ ਜੀ।